ਸਤਿ ਸ਼੍ਰੀ ਅਕਾਲ ਜੀ, ਮੈਂ ਧਰਮਿੰਦਰ ਸਿੰਘ, ਜਨਰਲ ਸੈਕਟਰੀ, ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਪੰਜਾਬ। ਪੰਜਾਬ ਭਰ ਦੇ ਵਿੱਚ ਨੌਜਵਾਨਾਂ ਵੱਲੋਂ ਲਗਾਤਾਰ ਬੇਰੁਜ਼ਗਾਰੀ ਤੇ ਨਸ਼ੇ ਦੇ ਵਿਰੁੱਧ ਅਲੱਗ-ਅਲੱਗ ਰੂਪ ਦੇ ਵਿੱਚ ਸੰਘਰਸ਼ ਕੀਤੇ ਜਾ ਰਹੇ ਆ। ਇਸੇ ਗੱਲ ਨੂੰ ਚੱਲਦਿਆਂ ਹੋਇਆ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਦੇ ਵੱਲੋਂ ਚੌਵੀ ਮਈ ਸ਼ਹੀਦ ਕਰਤਾਰ ਸਿੰਘ ਸਰਾਭੇ ਦੇ ਜਨਮ ਦਿਹਾੜੇ ਦੇ ਉੱਤੇ ਦੇਸ਼ ਭਗਤ ਯਾਦਗਾਰ ਹਾਲ ਜਲੰਧਰ ਵਿਖੇ ਇੱਕ ਵੱਡੀ ਕਨਵੈਨਸ਼ਨ ਕੀਤੀ ਜਾ ਰਹੀ ਹੈ, ਜਿਹਦੇ ਵਿੱਚ ਪੂਰੇ ਪੰਜਾਬ ਭਰ ਦੇ ਨੌਜਵਾਨ ਵੱਡੀ ਗਿਣਤੀ ਜਿਹੜੇ ਸ਼ਾਮਲ ਹੋਣਗੇ। ਅੱਜ ਅਸੀਂ ਤਲਵਾੜਾ ਤੇ ਹਾਜੀਪੁਰ ਦੀ ਕਮੇਟੀ ਦੀ ਮੀਟਿੰਗ ਕੀਤੀ ਹੈ, ਜਿਹਦੇ ਵਿੱਚ ਸਾਡੇ ਨਾਲ ਇੱਥੋਂ ਦੇ ਸਰਕਲ ਪ੍ਰਧਾਨ ਮਨੋਜ ਜੀ, ਰਜੇਸ਼ ਜੀ ਤੇ ਨੀਰਜ ਜੀ ਜਿਹੜੇ ਸ਼ਾਮਲ ਹੈ, ਜਿਨ੍ਹਾਂ ਦੀ ਅਗਵਾਈ ਦੇ ਵਿੱਚ ਇੱਥੋਂ ਵੱਡੀ ਗਿਣਤੀ ਦੇ ਵਿੱਚ ਨੌਜਵਾਨਾਂ ਦਾ ਜੱਥਾ ਜਿਹੜਾ ਚੌਵੀ ਮਈ ਦੀ ਰੈਲੀ ਨੂੰ ਜਾਏਗਾ। ਮੈਂ ਮਨੋਜ ਉਹਨਾਂ ਨੂੰ ਕਹਿੰਦਾ ਵੀ ਉਹ ਕਿੱਦਾਂ ਦੀ ਤਿਆਰੀ ਚੱਲਦੀ ਪਈ ਆ, ਉਸ ਵੀਡੀਓ ਦੇ ਮਾਧਿਅਮ ਦੇ ਨਾਲ ਪੰਜਾਬ ਭਰ ਦੇ ਨੌਜਵਾਨਾਂ ਦੇ ਨਾਲ ਸਾਂਝੀ ਕਰਨ, ਤਾਂ ਕਿ ਜਿਹੜਾ ਨੌਜਵਾਨਾਂ ਨੂੰ ਉਤਸ਼ਾਹ ਮਿਲੇ ਤੇ ਇਸ ਇਲਾਕੇ ਦੇ ਨੌਜਵਾਨਾਂ ਨੂੰ ਵੀ ਇੱਕ ਸੁਨੇਹਾ ਦਿੱਤਾ ਜਾਵੇ ਵੀ ਨਸ਼ੇ ਦੀ ਦਲਦਲ ਦੇ ਵਿੱਚੋਂ ਨਿਕਲ ਕੇ ਰੋਜ਼ਗਾਰ ਦੀ ਮੰਗ ਨੂੰ ਲੈ ਕੇ ਜਿਹੜੀ ਇੱਕ ਵਿਸ਼ਾਲ ਇਕੱਠ ਤੇ ਇੱਕ ਵੱਡੀ ਰੈਲੀ ਕੀਤੀ ਜਾ ਰਹੀ ਹੈ, ਉਹਦੇ ਵਿੱਚ ਇਸ ਖੇਤਰ ਦੇ ਵਿੱਚੋਂ ਨੌਜਵਾਨ ਵੀ ਵੱਡੀ ਗਿਣਤੀ 'ਚ ਸ਼ਾਮਲ ਹੋਣ। ਮਨੋਜ ਹੁਣੀ ਜਿਹੜੀ ਹੈ ਤੁਹਾਡੇ ਨਾਲ ਦੋ ਕੁ ਮਿੰਟ ਗੱਲਬਾਤ ਸਾਂਝੀ ਕਰਨਗੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਮਨੋਜ ਕੁਮਾਰ, ਪਿੰਡ ਚੰਗੜਮਾ ਤੋਂ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਦਾ ਪ੍ਰਧਾਨ ਹੋਣ ਦੇ ਆਗੂ ਨਾਤੇ ਤੁਹਾਨੂੰ ਦੱਸਦਾ ਕਿ ਜਿੱਦਾਂ ਸਾਡੇ ਏਰੀਏ 'ਚ ਕਾਫੀ ਇਸ ਵਾਰ ਦਾ ਨੌਜਵਾਨਾਂ ਦਾ ਉਤਸ਼ਾਹ ਵਧਿਆ ਹੈ, ਜਿੱਦਾਂ ਉਹਨੇ ਹੌਲੀ ਹੌਲੀ ਕੰਮ ਕਰ ਲਏ ਨੇ, ਨਸ਼ੇ ਵਿਰੁੱਧ ਵੀ ਲੜ ਲੜਾਈ ਲੜ ਰਹੇ ਹੈ, ਬੇਰੁਜ਼ਗਾਰ ਵਿਰੁੱਧ ਵੀ ਲੜ ਰਹੇ ਹੈ, ਤੇ ਅਸੀਂ ਵੀ ਕੋਸ਼ਿਸ਼ ਕਰਾਂਗੇ ਕਿ ਇੱਕ ਵੱਡਾ ਵੱਡਾ ਜੱਥਾ ਲੈ ਕੇ ਇੱਥੋਂ ਚੱਲੀਏ।
ਅਹ ਸਾਡੇ ਨਾਲ ਰਜੇਸ਼ ਜੀ ਹੈ, ਜਿਹੜੇ ਨਹਿਰੀ ਮਹਿਕਮੇ ਦੇ ਵਿੱਚ ਬਤੌਰ ਕੱਚੇ ਕਾਮਿਆਂ ਦੇ ਕੰਮ ਕਰ ਰਹੇ ਆ। ਰਜੇਸ਼ ਹੁਣੀ ਇਹਨਾਂ ਦੀ ਜਿਹੜੇ ਨੌਜਵਾਨ ਜਿੰਨੇ ਵੀ ਜਥੇਬੰਦ ਹੈ, ਇਹ ਵੀ ਇੱਕ ਵੱਡਾ ਕਾਫਲਾ ਆਪਣੇ ਅਲੱਗ-ਅਲੱਗ ਪਿੰਡਾਂ ਦੇ ਵਿੱਚੋਂ ਲੈ ਕੇ ਨੌਜਵਾਨਾਂ ਦਾ ਉੱਥੇ ਰੈਲੀ ਦੇ ਵਿੱਚ ਪਹੁੰਚਣਗੇ। ਰਜੇਸ਼।